ਜਦੋਂ ਹੀ ਇਹ ਜਨਾਨੀ ਆਈ ਹੈ ਨਾ ਘਰੇ, ਕੁੱਤ ਕਲੇਸ਼ ਇਹੋ ਜਿਹਾ ਪਵਾਇਆ, ਮੇਰੀ ਮਾਂ ਮਾਰਤੀ ਇਹਨੇ। ਮੈਂ ਨਹੀਂ ਐ ਜਾਣ ਦਿੰਦਾ।
ਨਹੀਂ, ਮੈਂ ਰਹਿਣਾ ਨਹੀਂ ਬਸ, ਮੈਂ ਤਲਾਕ ਲੈਣਾ, ਠੀਕ ਆ ਨਾ?
ਐ ਕਿਵੇਂ ਨਹੀਂ ਰਹਿਣਾ ਬਾਈ? ਪੱਤਰਕਾਰਾ, ਮੈਂ ਦੱਸਤਾ, ਇਹਨੂੰ ਸਮਝਾ ਦੇ।
ਨਾ ਨਾ ਪੁੱਤ।
ਮੇਰੇ ਤੋਂ ਮਾਰੀ ਜਾਊਗੀ ਅੱਜ।
ਹਾਂਜੀ, ਰੁੱਸ ਕੇ ਜਾ ਰਹੇ ਸੀਗੇ।
ਤੋਂ ਰੁੱਸ ਕੇ ਜਾਂਦੇ ਸੀ?
ਇਹਨਾਂ ਦਾ ਫੋਨ ਹਰ ਟਾਈਮ ਬਿਜ਼ੀ ਰਹਿੰਦਾ ਵਾ।
ਸੁਰਖੀ ਬਿੰਦੀ ਜਿਹੜੀ ਚੀਜ਼ ਮੰਗਦੀ ਹੈ, ਸਾਰਾ ਕੁਝ ਕਰਦਾ। ਮਾਂ ਦਾ ਕਾਰਨ ਇਹ ਆ।
ਇਹ ਆਪ ਕੰਜਰ ਚੌਰਾ, ਠੀਕ ਆ ਨਾ?
ਤੂੰ
ਪੇਕੇ ਰੁੱਸ ਕੇ ਨੂੰਹ ਜਾ ਰਹੀ ਸੀਗੀ, ਜਿਹੜਾ ਬਜ਼ੁਰਗ ਆਪਣੀ ਨੂੰਹ ਨੂੰ ਮਿਲਾਉਂਦਾ ਹੋਇਆ ਤੇ ਨਾਲ ਮੁੰਡਾ ਵੀ, ਘਰ ਵਾਲਾ, ਕੁੜੀ ਦੇ ਘਰ ਵਾਲਾ ਵੀ ਉਹ ਨਾਲ ਖੜਾ ਗਾ। ਬੱਸ ਸਟੈਂਡ ਦੇ ਵਿੱਚੋਂ ਰੌਲਾ ਰੂਲਾ ਪਾ ਕੇ ਨੂੰਹ ਆਖਰਕਾਰ ਪਾਰਕ ਦੇ ਵਿੱਚ ਲੈ ਕੇ ਆਂਦੀ ਆ ਮਨਾਉਣ ਵਾਸਤੇ। ਰੁੱਸ ਕੇ ਜਾ ਰਹੇ ਸੀ ਤੁਸੀਂ?
ਹਾਂਜੀ, ਰੁੱਸ ਕੇ ਜਾ ਰਹੇ ਸੀਗੇ।
ਕਾਹ ਤੋਂ ਰੁੱਸ ਕੇ ਜਾਂਦੇ ਸੀ?
ਇਹਨਾਂ ਦਾ ਫੋਨ ਹਰ ਟਾਈਮ ਬਿਜ਼ੀ ਰਹਿੰਦਾ ਵਾ। ਕਦੇ ਇਹਨਾਂ ਨੇ ਘਰੇ ਆ ਕੇ ਕੋਈ ਗੱਲ ਵਧੀਆ ਨਹੀਂ ਕੀਤੀ ਹੈਗੀ। ਸਬਜ਼ੀ ਜੋੜੀ ਮੈਂ ਬਣਾ ਲਾ ਬਣਾ ਲਾ, ਇਹਨਾਂ ਨੇ ਕਦੇ ਇਹ ਨਹੀਂ ਕਿਹਾਗਾ ਆਹ ਚੀਜ਼ ਬਣਾ ਲਾ। ਹਾਂਜੀ, ਸਬਜ਼ੀ ਪਿੱਛੇ ਨਹੀਂ, ਛੋਟੀਆਂ ਛੋਟੀਆਂ ਗੱਲਾਂ ਤੋਂ ਵੱਡੀਆਂ ਵੱਡੀਆਂ ਗੱਲਾਂ ਹੋ ਜਾਂਦੀਆਂ, ਠੀਕ ਆ ਨਾ?
ਸਬਜ਼ੀ ਪਿੱਛੇ ਰੁੱਸ ਕੇ ਚੱਲੇ ਤੁਸੀਂ?
ਮੈਂ ਤਾਂ ਇਹਨਾਂ ਦੇ ਰਹਿਣਾ ਨਹੀਂ ਹੈਗਾ ਬਸ।
ਰਹਿਣਾ ਨਹੀਂ ਗਾ।
ਬਹੁਤ ਬਹੁਤ ਕੁਛ ਹੋ ਗਿਆ ਬਸ, ਠੀਕ।
ਕੀ ਨਹੀਂ ਕੀਤਾ ਮੈਂ ਇਹਦੇ ਲਈ ਬਈ, ਮੈਂ ਕੀ ਨਹੀਂ ਕੀਤਾ? 8000 ਰੁਪਏ ਮੇਰੀ ਤਨਖਾਹ, 5000 ਰੁਪਏ ਚੜ੍ਹਦੇ ਮਹੀਨੇ ਦਿੰਦਾ, 3000 ਰੁਪਏ ਮੈਂ ਆਪਦੇ ਵਾਸਤੇ ਰੱਖਦਾ।
ਅੱਛਾ,
ਸਬਜ਼ੀ ਪੂਰੀ ਸਬਜ਼ੀ ਸਹੀ ਲਿਆਨਾ, ਸੁਰਖੀ ਬਿੰਦੀ ਜਿਹੜੀ ਚੀਜ਼ ਮੰਗਦੀ ਹੈ, ਸਾਰਾ ਕੁਝ ਕਰਦਾ, ਫਿਰ ਵੀ ਮੇਰੇ ਐਂ ਕਰਦੀ ਹੈ। ਮੇਰੀ ਨੱਕ ਵਢਾਤੀ ਬਈ। ਮੇਰਾ ਬਾਪੂ ਇਹਦੇ ਪੈਰੀ ਹੱਥ ਲਾਂਦਾ, ਹੋਰ ਮੈਂ ਦੱਸ ਕੀ ਕਰਦਾ?
ਵੇਖੋ, ਮੁੰਡਾ ਕਹਿੰਦਾਗਾ ਵੀ ਜਿਹੜਾ ਮੇਰਾ ਬਾਪੂ ਹੈਗਾ, ਸਹੁਰਾ ਕੁੜੀ ਦਾ, ਉਹ ਪੈਰੀ ਹੱਥ ਲਾ ਕੇ ਵੀ ਮਨਾਉਂਦਾ, ਕੋਸ਼ਿਸ਼ ਕਰਦਾ ਵੀ ਸਾਡਾ ਘਰ ਵੱਜਿਆ ਰਵੇ, ਤਾਂ ਕੁੜੀ ਕਹਿੰਦੀ ਵੀ ਮੈਂ ਜਾਣਾ। ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਹੋਏ ਨੂੰ?
10 ਸਾਲ।
10 ਸਾਲ ਹੋ ਗਏ। ਅੱਜ ਤੁਸੀਂ ਫੇਰ ਜਾ ਰਹੇ ਹੋ,
ਹਾਂਜੀ, ਜਾ ਰਹੇ ਹਾਂ ਬਸ।
ਕੀ ਗੱਲ ਹੈ ਜੀ, ਮਸਲਾ ਕੀ ਹੈ? ਨੂੰਹ ਲੜਦੀ ਤੁਹਾਡੀ?
ਮਸਲਾ ਜੀ ਕਿਤੇ ਸਬਜ਼ੀ ਆਹ ਬਣਾਉਣੀ ਹੈ, ਕਿਤੇ ਐ ਸਬਜ਼ੀ ਸੁਬਜੀ ਤੋਂ। ਦੂਜੀ ਗੱਲ ਪੈਰੀ ਹੱਥ ਕੀ, ਮੈਂ ਤਾਂ ਕਈ ਵਾਰੀ ਰੋਟੀਆਂ ਵੀ ਪਕਾਉਣਾ।
ਅੱਛਾ, ਰੋਟੀਆਂ ਵੀ ਪਕਾਉਂਦੇ।
ਮੈਨੂੰ ਕਹਿ ਜਾਂਦੀ ਹੈ ਬਾਪੂ ਮੇਰਾ ਅੱਜ ਆਹ ਦੁਖਦਾ ਤੇ ਮੇਰਾ ਆਹ ਦੁਖਦਾ, ਪੈ ਜਾਂਦੀ ਹੈ। ਏਸੀ ਲੱਗਿਆ। ਦੂਜੀ ਗੱਲ ਸਾਡੇ ਕੋਲੇ 3-4 ਕਿੱਲੇ ਪੈਲੀ ਆ, ਉਹ ਠੇਕੇ ਤੇ ਦਿੰਨਾ ਮੈਂ, ਅੱਧੇ ਪੈਸੇ ਇਹਨਾਂ ਨੂੰ ਦਿੰਨਾ, ਉਹ ਵੀ ਖਾ ਜਾਂਦੇ ਆ ਇਹ।
ਅੱਛਾ,
ਹਾਂ, ਕੁਛ ਤਾਂ ਕੁਛ ਨਾ ਕੁਛ ਮੈਂ ਆਪਦੇ ਵਾਸਤੇ ਰੱਖਦਾ। ਤੇ ਹੁਣ 3-4 ਕਿੱਲਿਆਂ ਵਾਲੇ ਨੂੰ ਤਾਂ 10 ਕਿੱਲਿਆਂ ਵਾਲੇ ਨੂੰ ਨਹੀਂ ਰਿਸ਼ਤਾ ਹੁੰਦਾ, ਤੇ ਅਸੀਂ ਕਿੱਥੋਂ ਡੋਲੇ ਲੈ ਆਵਾਂਗੇ?
ਨਹੀਂ, ਜਿਹੜੀ ਤੁਹਾਡੀ ਘਰ ਵਾਲੀ ਆ ਉਹ ਹੈ ਨਹੀਂ ਗੀ?
ਉਹ ਹੈ ਨਹੀਂ ਜੀ, ਉਹ ਵੀ ਇਹਦੀ ਕਾਰਨ ਹੀ ਮਰੀ ਹੈ।
ਜਿਹੜੀ ਤੁਹਾਡੀ ਸੱਸ ਆ ਉਹ ਹੈ ਨਹੀਂ ਇਸ ਦੁਨੀਆ 'ਚ?
ਨਹੀਂ, ਹੈ ਨਹੀਂ ਗੀ ਜੀ।
ਇਹ ਉਹ ਤੁਰਨ ਦਾ ਮੇਰੀ ਮਾਂ ਦਾ ਕਾਰਨ ਇਹ ਆ।
ਅੱਛਾ,
ਇਹਨੇ ਤੋਰਿਆ। ਸਾਡੇ ਘਰੇ ਕਦੇ ਲੜਾਈ ਨਹੀਂ ਹੁੰਦੀ ਸੀ। ਮੇਰੇ ਡੈਡੀ ਹਰੇ ਚਾਰ ਭਰਾ, ਕਦੇ ਸਾਡੇ ਲੜਾਈ ਨਹੀਂ ਹੋਈ ਸੀ। ਮੇਰੀ ਦਾਦੀ ਜੀ ਪੂਰੇ, ਅਸੀਂ ਵਧੀਆ ਫੈਮਿਲੀ, ਵਧੀਆ ਸੈੱਟ ਸੀ ਸਾਡੀ। ਜਦੋਂ ਹੀ ਇਹ ਜਨਾਨੀ ਆਈ ਹੈ ਨਾ ਘਰੇ, ਕੁੱਤ ਕਲੇਸ਼ ਇਹੋ ਜਿਹਾ ਪਵਾਇਆ, ਮੇਰੀ ਮਾਂ ਮਾਰਤੀ ਇਹਨੇ।
ਵੇਖੋ, ਮੁੰਡਾ ਕਹਿੰਦਾ ਵੀ ਮੇਰੀ ਮਾਂ ਵੀ ਤੁਸੀਂ ਮਾਰੀ ਹੈ।
ਨਹੀਂ ਜੀ, ਇਹ ਸਾਰਾ ਕੁਝ ਝੂਠ ਬੋਲਦੇ ਆ, ਇਹਨਾਂ ਦੀਆਂ ਮਨਗਣਤ ਗੱਲਾਂ ਇਹ, ਠੀਕ ਆ ਨਾ? ਇਹ ਕਿਹੜਾ ਸਹੀ ਆ? ਇਹ ਆਪ ਕੰਜਰ ਚੌਰਾ, ਠੀਕ ਆ ਨਾ? ਇਹ ਵੀ ਨਹੀਂ ਸਹੀ।
ਤੂੰ ਮੇਰੇ ਪਿਓ ਨੂੰ ਕੰਜਰ ਕਹਿੰਦੀ ਆ, ਅੱਜ ਤੈਨੂੰ ਮੈਂ ਦੱਸਤਾ, ਮੈਂ ਭੈੜੀ
ਹਾਂ, ਕਹਿੰਦੀ ਆ ਬਸ
ਹਾਂ, ਨਾ
ਕਰੂੰਗਾ।
ਬਸ ਬਸ।
ਲੜਨਾ ਨਹੀਂ ਪੁੱਤ, ਨਹੀਂ ਯਾਰ, ਲੜਨਾ ਨਹੀਂ, ਆਪਾਂ ਇਹਨੂੰ ਰੱਖਣਾ ਪੁੱਤ ਵਰਾ ਕੇ।
ਲੜ ਪਾਪਾ ਤੈਨੂੰ ਭੈੜਾ ਕਹਿੰਦੀ ਆ। ਰੱਖਣਾ ਫਿਰ ਪਿਆਰ ਨਾਲ ਗੱਲ ਕਰੇ। ਮੈਂ ਨਹੀਂ ਸੁਣਨੀ ਤੁਹਾਡੇ ਬਾਰੇ ਕੋਈ ਗੱਲ।
ਨਹੀਂ, ਨਹੀਂ ਭੋਲੀ, ਨਹੀਂ ਪੁੱਤ, ਨਹੀਂ, ਨਾ ਨਾ
ਨਹੀਂ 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 ਕਹਿਣਾ ਹੈਗਾ, ਬਸ ਨਹੀਂ ਨਹੀਂ।
ਇਹਨੂੰ ਜਾਣ ਦੇ ਡੈਡੀ, ਜਾਣ ਦੇ, ਜਾ। ਤੂੰ ਚੱਕ ਕੇ ਦੇਖ ਬੈਗ, ਤੂੰ ਚੱਕ
ਨਹੀਂ ਜਾ, ਨਹੀਂ
ਵੇਖ ਲਾ,
ਕੇ, ਮੈਂ ਚਪੇੜਾਂ ਮੈਨੂੰ, ਤੂੰ ਇੱਥੇ ਖੜ ਜਾ ਸਿੱਧੀ ਹੋ ਕੇ।
ਵੇਖੋ
ਪੱਤਰਕਾਰਾਂ ਨੂੰ ਸਮਝਾ ਦੇ, ਪੱਤਰਕਾਰਾਂ ਨੂੰ ਸਮਝਾ ਦੇ, ਮੇਰਾ ਬੀਪੀ ਵਧੀ ਜਾਂਦਾ, ਮੈਂ ਹੀ ਕੁਛ ਕਰ ਦੂੰਗਾ, ਇਹਨੂੰ ਸਮਝਾ ਦੇ।
ਨਾ ਨਾ, ਲੜਨਾ ਨਹੀਂ, ਲੜਨਾ ਨਹੀਂ ਪੁੱਤ।
ਵੇਖੋ
ਕਰ ਲਓ ਜਿਹੜਾ ਕੁਛ ਹੁੰਦਾ ਤੁਹਾਡੇ ਕੋਲੋਂ, ਠੀਕ ਆ ਨਾ?
ਆ ਬੈ
ਆਪਾਂ ਤਾਂ ਰਹਿਣਾ ਨਹੀਂ ਹੈਗਾ, ਖਰਚਾ ਨਹੀਂ ਮਿਲਦਾ ਹੈਗਾ, ਕੋਈ ਚੀਜ਼ ਨਹੀਂ ਮਿਲਦੀ ਹੈਗੀ, ਕੱਪੜੇ ਲੱਤੇ ਨਹੀਂ ਮਿਲਦੇ ਹੈਗੇ, ਕੁਛ ਵੀ ਨਹੀਂ ਮਿਲਦਾ ਹੈਗਾ, ਬਸ ਰਹਿਣਾ ਨਹੀਂ ਹੈਗਾ ਬਸ, ਠੀਕ ਆ ਨਾ?
ਹਜੇ ਖਰਚਾ ਕਿੱਥੋਂ ਦੇ ਦਈਏ?
ਬਹੁਤ ਹੋ ਗਿਆ ਤੁਹਾਡਾ।
ਇਹਦੀ ਕਬੀਲਦਾਰੀ ਹੈ।
ਕੀ ਨਹੀਂ ਕੀਤਾ ਪੱਤਰਕਾਰਾਂ, ਮੈਂ ਇਹਦੇ ਸਾਰੇ ਸੁਪਨੇ ਪੂਰੇ ਕੀਤੇ ਆ, ਠੀਕ ਹੈ।
ਕੋਈ ਸੁਪਨਾ ਪੂਰਾ ਨਹੀਂ ਕੀਤਾ।
ਪਹਿਲਾਂ ਜਦੋਂ ਆਈ ਸੀ ਨਾ, ਕਹਿੰਦੀ ਮੈਂ ਸ਼ਿਮਲੇ ਜਾਣਾ, ਕੁਫਰੀ ਜਾਣਾ, ਇਹਨੂੰ ਹਰ ਜਗ੍ਹਾ ਘੁਮਾਇਆ ਫਿਰਾਇਆ, ਖਵਾਇਆ, ਜਿਹੜੀ ਚੀਜ਼ ਮੰਗਦੀ ਸੀ ਉਹ ਦਿੱਤੀ, ਤੇ ਹਲੇ ਵੀ ਮੈਨੂੰ ਐ ਕਰਦੀ ਆ। ਮੇਰੇ ਪਿਓ ਨੂੰ ਦੇਖ ਕਿੰਨਾ ਮਾੜਾ ਕਹਿੰਦੀ ਹੈ, ਚੰਗਾ ਮਾੜਾ ਬੋਲਦੀ ਹੈ।
ਆਏ ਸਾਲ ਇਹ ਦੋਨੇ ਘੁੰਮ ਕੇ ਆਉਂਦੇ ਆ, ਆਏ ਸਾਲ ਘੁੰਮ ਕੇ ਆਉਂਦੇ ਆ। 10 ਸਾਲ ਹੋ ਗਏ, ਬੱਚਾ ਹੋਇਆ ਨਹੀਂਗਾ। ਬਹੁਤ ਅਸੀਂ ਫੇਰ ਵੀ ਇਹਨੂੰ ਰੱਖੀ ਜਾਂਦੇ ਆ। ਨਹੀਂ ਅਸੀਂ ਕਹਿ ਦਈਏ ਜਾਵੜਾ, ਪਰ ਨਹੀਂ, ਇਹ ਸਿਆਣੀ ਆ। ਮੈਂ ਇਹਨੂੰ ਕਹਿੰਦਾ ਵੀ ਤੂੰ ਰਹਿ।
ਆ ਵੇਖੋ, ਜਿਹੜਾ ਤੁਹਾਡਾ ਸਹੁਰਾ ਸਾਹਿਬ ਕਹਿੰਦੇ ਉਹ ਸਿਆਣੀ ਹੈ। ਤੁਸੀਂ
ਇਹ ਸਾਰੇ ਮਿਲੇ ਹੋਏ ਆ, ਠੀਕ ਆ ਨਾ? ਅੱਜ ਕੁਛ ਹੋਰ ਆ, ਕੱਲ ਕੁਛ ਹੋਰ ਆ। ਮੈਂ ਤਾਂ ਰਹਿਣਾ ਨਹੀਂ ਹੈਗਾ ਬਸ ਇਹਨਾਂ ਦੇ ਵਿੱਚ, ਮੈਨੂੰ ਲੋੜ ਨਹੀਂ ਹੈਗੀ ਇਹਨਾਂ ਨਾਲ ਰਹਿਣ ਦੀ, ਬਸ ਗੱਲ ਖਤਮ।
ਤੁਹਾਡੇ ਘਰੇ ਤੁਹਾਡੇ ਜਿਹੜੇ ਮਾਪਿਓ ਆ, ਉਹ ਕਹਿੰਦੇ ਵੀ ਤੁਸੀਂ ਵਾਪਸ ਆ ਜਾ।
ਮੈਨੂੰ ਪੁੱਛਣਗੇ, ਮੈਂ ਸਾਰਾ ਕੁਝ ਦੱਸੂੰਗੀ ਅਸਲੀਅਤ, ਠੀਕ ਆ ਨਾ? ਬਾਕੀ ਰਹੀ ਗੱਲ ਤੁਹਾਡੇ ਸਾਹਮਣੇ ਕੁਛ ਇਹ ਹੋਰ ਆ ਕੈਮਰੇ ਦੇ, ਘਰੇ ਕੁਛ ਹੋਰ ਹੈਗੇ ਆ, ਠੀਕ ਆ? ਤੇ ਇਹ ਮੇਰੀ ਭੈਣ ਤੇ ਵੀ ਅੱਖ ਰੱਖਦੇ ਆ, ਉਹਨੂੰ 24 ਘੰਟੇ ਫੋਨ ਲਾਉਂਦੇ ਰਹਿੰਦੇ ਆ।
ਤੂੰ ਫੋਨ ਲਾਉਣਾ ਬਈ ਆਪਦੀ ਸਾਲੀ ਨੂੰ?
ਨਹੀਂ ਜੀ, ਮੈਂ ਤਾਂ ਕਹੀ ਨਹੀਂ ਲਿਆਇਆ, ਆਪ ਹੀ ਆਂਦਾ ਹੁੰਦਾ ਉਹ, ਆਪ ਮੇਰੇ ਤੇ ਅੱਖ ਮਾਰਦੀ ਆ ਜੀ, ਲੈਣ ਮਾਰਦੀ ਆ ਮੇਰੇ ਤੇ ਇਹਦੀ ਘਰ ਇਹਦੀ ਭੈਣ। ਕਹਿੰਦੀ ਜੀਜੂ ਜੀਜੂ ਕਹਿ ਕੇ ਮੈਨੂੰ ਹੋਰ ਹੀ ਕੁਛ ਕਹਿੰਦੀ ਆ। ਮੈਂ ਇਹਨੂੰ ਦੋ ਤਿੰਨ ਵਾਰ ਕਹਿਤਾ, ਫਿਰ ਮੰਨਦੀ ਨਹੀਂ। ਕਹਿੰਦੀ ਮੈਨੂੰ ਗਲਤ ਬਣਾ ਦਿੰਦੀ ਆ, ਹਰ ਵਾਰੀ ਮੈਨੂੰ ਗਲਤ ਬਣਾ ਦਿੰਦੀ ਆ। ਚੰਬਲਾਈ ਇਹਦੀ ਮਾਂ ਨੇ ਆ।
ਇਹਨਾਂ ਦਾ ਹਰ ਟਾਈਮ ਹੀ ਫੋਨ ਬਿਜ਼ੀ ਹੁੰਦਾ ਹੁੰਦਾ, ਠੀਕ ਆ ਨਾ? ਇਹਨਾਂ ਨੂੰ, ਠੀਕ ਆ ਨਾ?
ਨਹੀਂ, ਫੋਨ ਬਿਜੀ, ਮੁੰਡਾ ਕੰਮ ਕਰਦਾਗਾ ਅਕਸਰ ਉਹ।
ਬਈ ਮੈਂ ਕੰਪਨੀ 'ਚ ਲੱਗਿਆ, BSNL company 'ਚ ਲੱਗਿਆ, ਸਾਡਾ ਕੰਮ ਹੀ ਆ ਕਸਟਮਰ ਨੂੰ ਫੋਨ ਲਾਣਾ, ਅਟੈਂਡ ਕਰਨਾ, ਸਾਡਾ ਕੰਮ ਆ।
ਪਰ ਸਾਡੇ ਲਈ ਤੁਹਾਡੇ ਕੋਲੇ ਟਾਈਮ ਇਹ ਬਿਲਕੁਲ ਵੀ ਹੈ ਨਹੀਂਗਾ। ਘਰੇ ਆ ਕੇ ਕੰਜਰ ਕਲੇਸ਼, ਉੱਥੇ ਬਾਹਰ ਖੁਸ਼ ਰਹਿਣਾ, ਇਹ ਕੋਈ ਬੰਦਿਆਂ ਵਾਲੇ ਕੰਮ ਥੋੜੀ ਆ।
ਇਹ ਮੈਂ
ਤੁਹਾਡੀ ਜਿਹੜੀ ਘਰ ਵਾਲੀ ਕਹਿੰਦੀ ਹੈ ਵੀ ਘਰੇ ਆ ਕੇ ਕਲੇਸ਼ ਕਰਦਾਗਾ, ਬਾਹਰ ਖੁਸ਼ ਰਹਿੰਦਾਗਾ।
ਬਈ ਮੈਂ ਕੋਈ ਖੁਸ਼ ਨਹੀਂ ਰਹਿੰਦਾ, ਕੰਮ ਦੀਆਂ ਇੰਨੀਆਂ ਟੈਨਸ਼ਨ ਆ ਕੇ ਮੈਂ ਨਾ ਅਪਸੈਟ ਜਿਹਾ ਹੋ ਕੇ ਬਹਿ ਜਾਣਾ, ਮੈਨੂੰ ਪੁੱਛਦੀ ਨਹੀਂ ਤੈਨੂੰ ਹੋਇਆ ਕੀ ਆ ਕੀ ਨਹੀਂ, ਠੀਕ ਆ। ਜਿਹੜੀ ਸਬਜ਼ੀ ਲਿਆਂਦੀ ਬਣਾਈ ਐ ਇਹਨੇ, ਮੈਂ ਚੁੱਪ ਕਰਕੇ ਖਾ ਲੈਣੀ, ਮੈਂ ਕਦੇ ਕੋਈ ਮੰਗ ਨਹੀਂ ਕੀਤੀ, ਠੀਕ ਆ ਬਈ। ਫੇਰ ਵੀ ਮੇਰੇ ਨਾਲ ਕੁੱਤ ਕਲੇਸ਼। ਚੱਲ ਮੇਰੇ ਨਾਲ ਤਾਂ ਕਰ ਲਈ, ਚੱਲ ਮੇਰੀ ਤਾਂ ਘਰ ਵਾਲੀ ਮੇਰੇ ਪਿਓ ਨੂੰ ਮਾੜਾ ਬੋਲਦੀ ਐ, ਮੈਂ ਕਿਵੇਂ ਜਰਾਂ ਬਈ? ਇਹਦੇ ਕਰਕੇ ਮੇਰੀ ਮਾਂ ਜਾ ਵੜੀ, ਮੈਂ ਦੱਸ ਕਿੱਥੇ ਜਾਵਾਂ, ਕਿਹਨੂੰ ਮੂੰਹ ਦਿਖਾਵਾਂ ਬਈ? ਸਾਡੇ ਘਰੇ ਕਈ ਲੜਾਈ ਨਹੀਂ ਹੁੰਦੀ ਸੀ, ਇਹਦੇ ਕਰਕੇ ਇਹੋ ਜਿਹੀ ਜਨਾਨੀ ਆਈ, ਸਾਡਾ ਘਰ ਸਾਰਾ ਮੁੱਦਾ ਪੈ ਗਿਆ।
ਉਹ ਤਾਂ ਅੱਜ ਜਾ ਰਹੀ ਹੈ, ਫਿਰ ਜਾ ਵੜਨ ਦੋ।
ਜਾਵੜੋ ਜਾਵੜੋ ਜੀਵ ਸੱਦ ਕੇ ਜਾਵੇ।
ਨਹੀਂ ਜਾਣ ਦੇਣਾ ਬਾਈ,
ਹੈਂ?
ਮੈਂ ਤਾਂ ਹਮੇਸ਼ਾ ਪਿਓ ਦੇ ਮੂੰਹ ਨੂੰ ਚੁੱਪ ਕਰ ਜਾਣਾ, ਪਿਓ ਦੇ ਮੂੰਹ ਨੂੰ ਚੁੱਪ ਕਰ ਜਾਣਾ।
ਨਹੀਂ ਜਾਣ ਦੇਣਾ। ਬਹੁਤ ਸਾਡਾ ਘਰ ਮੈਂ ਤਾਂ ਇਹਨੂੰ ਕਹਿੰਦਾ ਪੁੱਤ ਰਹਿ ਪਾ, ਮੈਂ ਤਾਂ ਇਹਨੂੰ ਕਹਿੰਦਾ ਪੁੱਤ ਰਹਿ ਪਾ, ਸਾਡਾ ਘਰ ਪੱਟਿਆ ਜਾਊਗਾ।
ਵਿਆਹ ਮੈਂ ਪਤਾ ਕਿਉਂ ਕਰਾਇਆ ਸੀ ਬਈ? ਮੈਂ ਕਿਹਾ ਸਾਡਾ ਘਰ ਸੁਖੀ ਰਹੂਗਾ।
ਮੈਂ ਰਹਿਣਾ ਹੀ ਨਹੀਂ, ਮੈਂ ਬਿਲਕੁਲ ਨਹੀਂ ਰਹਿਣਾ। ਅੱਜ ਕੁਛ ਹੋਰ ਆ, ਕੱਲ ਕੁਛ ਹੋਰ ਆ, 24 ਘੰਟੇ ਕੰਜਰ ਕਲੇਸ਼, ਕੰਜਰ ਕਲੇਸ਼, ਨਹੀਂ ਰਹਿਣਾ ਹੈ।
ਕਿਹੜੀ ਗੱਲੋਂ ਕਲੇਸ਼ ਹੁੰਦਾ ਤੁਹਾਡਾ? ਤੁਸੀਂ ਉਹ ਕਹਿੰਦਾਗਾ ਵੀ ਮੈਂ ਟਾਈਮ ਵੀ ਕੱਢਦਾ, ਤੁਹਾਨੂੰ ਕਿਤੇ ਘੁੰਮਣ ਲੈ ਕੇ ਗਿਆ ਹੈ ਕਿ ਨਹੀਂ ਲੈ ਕੇ ਗਿਆ ਮੁੰਡਾ?
ਹਾਂਜੀ, ਸ਼ਿਮਲੇ ਲੈ ਕੇ ਗਏ ਆ, ਉੱਥੇ ਮਨਾਲੀ ਲੈ ਕੇ ਗਏ ਆ। 2 ਸਾਲ ਅਸੀਂ ਵਧੀਆ ਰਹੇ ਆ, ਘੁੰਮਣ ਜਾਂਦੇ ਰਹੇ ਆ, ਪਰ ਹੁਣ ਕੋਈ ਸਾਡਾ ਪਰਿਵਾਰ ਠੀਕ ਨਹੀਂ ਹੈਗਾ। ਨਾ ਤਾਂ ਇਹ ਬੰਦਾ ਸਹੀ ਹੈਗਾ, ਨਾ ਇਹ ਹੋ ਸਕਦਾ ਵਾ।
ਉਹ ਅੱਜ ਮੁੰਡਾ ਕਹਿੰਦਾਗਾ ਵੀ ਮੇਰੀ ਜਿਹੜੀ ਪੂੰਜੀ ਆ ਉਹ 8000 ਰੁਪਏ ਮਹੀਨਾ ਕਮਾਉਂਦਾਗਾ ਤੇ ਤੁਹਾਨੂੰ ਹੁਣ ਉਹ ਨਹੀਂ ਕਮਾ ਸਕਦਾਗਾ। ਤੁਸੀਂ ਕੰਮ ਕਰਦੇ ਹੋ, ਘਰੇ ਹੀ ਰਹਿੰਦੇ ਹੋ?
ਨਹੀਂ, ਅਸੀਂ ਘਰੇ ਹੀ ਰਹਿੰਦੇ ਆ।
ਤੁਸੀਂ ਵੀ ਕੋਈ ਕੰਮ ਨਹੀਂ ਕਰਦਾਗਾ। ਜਿਹੜਾ ਪਿਓ ਦੇ ਕੋਲੇ, ਤੁਹਾਡੇ ਕੋਲੇ 4 ਕਿੱਲੇ ਜ਼ਮੀਨ ਹੈ, ਪਿਓ ਕਹਿੰਦਾ ਤੁਹਾਡਾ
ਹਾਂਜੀ, ਹੋਊਗੀ, ਮੈਨੂੰ ਤਾਂ ਕੋਈ ਉਹਦਾ ਭਾਅ ਨਹੀਂ ਹੈਗਾ, ਮੈਨੂੰ ਕਿਹੜਾ ਖਰਚਾ ਮਿਲਦਾ ਵਾ।
ਖਰਚਾ ਦਿੰਦੇ ਨਹੀਂਗੇ?
ਮੈਂ ਇਹਨੂੰ ਫੜਾ ਦਿੰਦਾ ਯਾਰ, ਆਪਦੇ ਮੁੰਡੇ ਨੂੰ ਵੀ ਫੜਾਉਣਾ।
ਅੱਛਾ,
ਬਈ ਘਰ ਦਾ ਖਰਚਾ ਕੌਣ ਚਲਾਉਂਦਾ?
ਕਿਤੇ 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 ਮੈਂ
ਮੈਂ ਹੀ ਚਲਾਉਣਾ।
ਕਿਤੇ ਕਿਤੇ ਮੈਂ ਇਹਨੂੰ ਵੀ ਫੜਾ ਦਿੰਦਾ। ਇਹਨਾਂ ਮੈਂ ਤਾਂ
ਪੈਸੇ ਫੜਾਉਂਦਾ ਨਹੀਂ?
ਨਹੀਂ ਫੜਾਉਂਦੇ ਵੀ, ਇਹਨਾਂ ਦੇ ਤੇ ਪਿਓ ਪੁੱਤਾਂ ਦੇ ਦੋਨਾਂ ਦੇ ਹੱਥ ਵੱਸ ਦੀ ਗੱਲ ਆ, ਠੀਕ ਹੈ ਨਾ? ਬਾਕੀ ਮੈਂ ਤਾਂ ਤੁਹਾਨੂੰ ਕਹਿਤਾ ਵਾ, ਆਪਾਂ ਤਾਂ ਰਹਿਣਾ ਨਹੀਂ ਹੈਗਾ ਬਸ।
ਵੇਖੋ, ਕੁੜੀ ਕਹਿੰਦੀ ਹੈ ਵੀ ਮੈਂ
ਬੈਗ ਤੂੰ ਅੱਜ ਬੈਗ ਨਹੀਂ, ਅੱਜ ਮੈਂ ਜਾਣ ਵੀ ਨਹੀਂ ਦੇਣੀ ਬਈ, ਐ ਨਹੀਂ ਜਾਣ ਦਿੰਦੀ। ਜੇ ਵਿਆਹ ਕੇ ਆਈ ਹੈ ਨਾ ਮੇਰੇ ਨਾਲ, ਚਾਰ ਬੰਦੇ ਜੇ ਬਹਿ ਕੇ ਗੱਲ ਕਰੇ, ਪੰਚਾਇਤ ਬਣਾਵੇ।
ਇਹਦੇ ਮਾਂ ਪਿਓ ਨਾਲ ਗੱਲ ਕੀਤੀ?
ਮੈਂ ਕੋਈ ਗੱਲ ਨਹੀਂ ਕੀਤੀ, ਮੂੰਹ ਚੱਕ ਕੇ ਤੁਰ ਪਿਆ, ਬੈਗ ਚੱਕਿਆ। ਮੈਂ ਪੰਚਾਇਤ ਬੁਲਾ ਸੱਦ, ਮੇਰਾ ਜਿੰਨਾ ਪੈਸਾ ਲੱਗਿਆ, ਠੀਕ ਹੈ, 10 ਸਾਲਾਂ ਵਿੱਚ ਖਾਦਾ ਜਾਂ ਖਵਾਇਆ, ਉਹ ਹਿਸਾਬ ਕਰ, ਪੰਚਾਇਤ ਬੁਲਾ, ਫੇਰ ਜਾਣ ਦੂੰਗਾ।
ਨਾ ਤੂੰ ਨਾ
ਵੇਖੋ
ਡੈਡੀ ਇਹਨੂੰ ਸਮਝਾ ਦੇ।
ਵੇਖੋ, ਇੱਕ ਮਿੰਟ, ਤੁਸੀਂ ਗੱਲ ਸੁਣੋ, ਜੇ ਤੁਹਾਡਾ ਮਸਲਾ ਸੁਲਝਦਾ ਹੈਗਾ ਤੁਸੀਂ ਨਾ ਜਾਓ।
ਸਮਝ ਜਾ ਭੋਲੀ ਪੁੱਤ, ਸਮਝ ਜਾ।
ਨਹੀਂ, ਮੈਨੂੰ ਲੋੜ ਹੀ ਨਹੀਂ ਹੈਗੀ ਰਹਿਣ ਦੀ। ਕੈਮਰੇ ਦੇ ਸਾਹਮਣੇ ਕੁਝ ਹੋਰ ਆ, ਘਰੇ ਕੁਝ ਹੋਰ ਆ, ਗਿਰਵਟ ਵਾਂਗੂ ਰੰਗ ਬਦਲਦੇ ਆ ਇਹ।
ਉਹ ਕਹਿੰਦੀ ਵੀ ਮੈਂ ਤਾਂ ਜਾਊਂਗੀ।
ਮੈਂ ਜਾਣ ਵੀ ਨਹੀਂ ਦੇਣਾ ਬਈ, ਜੇ ਪੰਚਾਇਤ 'ਚ ਬਹਿ ਕੇ ਗੱਲ ਨਿਬੇੜ, ਮੇਰੇ ਨਾਲ ਮਸਲਾ ਹੱਲ ਕਰ ਮੇਰਾ, ਐ ਨਹੀਂ ਮੈਂ ਜਾਣ ਦਿੰਦਾ।
ਨਹੀਂ, ਰੌਲਾ ਕੀ ਹੈ ਤੁਹਾਡਾ ਰੌਲਾ?
ਰੋਲਾ ਮੇਨ ਪਤਾ ਕੀ ਰੋਲਾ ਭਾਈ, ਠੀਕ ਹੈ, ਇਹ ਮੈਨੂੰ ਕਹਿੰਦੀ ਹੈ ਤੇਰਾ ਫੋਨ ਬਿਜੀ ਰਹਿੰਦਾ ਮੇਰਾ। ਮੈਂ ਤੁਹਾਨੂੰ ਦੱਸਿਆ ਜੀ, ਦੂਜੀ ਵਾਰ ਫੇਰ ਦੱਸਣ ਲੱਗਾ, ਮੇਰਾ ਕੰਮ ਆ BSNL company 'ਚ ਲੱਗਿਆ ਬਈ, ਸਾਡਾ ਕੰਮ ਆ ਕਸਟਮਰ ਨੂੰ ਫੋਨ ਲਾਣਾ, ਅਟੈਂਡ ਕਰਨਾ, ਫੋਨ ਤਾਂ ਬਿਜੀ ਆਊਗਾ। ਮੇਨ ਗੱਲ ਇਹ ਤਾਂ ਕਰਕੇ ਮੜੀ ਮੱਚੀ ਪਈ ਆ ਵੀ ਇਹਦਾ ਫੋਨ ਬਿਜੀ ਕਿਉਂ ਆਂਦਾ। ਹੁਣ ਬਈ ਤੁਹਾਨੂੰ ਦੱਸਿਆ ਨਾ, ਮੇਰਾ ਕੰਮ ਆ, ਫੋਨ ਤਾਂ ਬਿਜੀ ਆਊਗਾ। ਉੱਤੋਂ ਕਹਿੰਦੀ ਮੈਨੂੰ ਟਾਈਮ ਨਹੀਂ ਦਿੰਦਾ। ਮੈਂ 8 ਵਜੇ ਆ ਜਾਂਦਾ ਬਈ ਘਰੇ, 8 ਤੋਂ ਲੈ ਕੇ 11 ਵਜੇ ਤੱਕ ਇਹਦੇ ਕੋਲ ਹੀ ਹੁੰਨਾ, 11 ਵਜੇ ਮੈਂ ਸੋ ਜਾਂਦਾ।
ਹਾਂ ਹਾਂ,
ਮੇਰੇ ਨਾਲ ਦੁੱਖ ਸੁੱਖ ਸਾਂਝੇ ਕਰੇ, ਦੁੱਖ ਸੁੱਖ ਤਾਂ ਕਾਹਦੇ ਸਾਂਝੇ ਕਰਨੇ, ਕੁੱਤ ਕਲੇਸ਼ ਕਰਕੇ ਬਹਿ ਜਾਂਦੀ ਆ।
ਅੱਛਾ,
ਹਾਂ, ਉਸ ਤੋਂ ਬਾਅਦ ਮੈਨੂੰ ਮਾੜਾ ਚੰਗਾ ਬੋਲਦੀ ਆ। ਚੱਲ ਮੈਨੂੰ ਬੋਲਿਆ, ਮੈਂ ਜਰ ਲਿਆ, ਮੇਰੇ ਪਿਓ ਨੂੰ ਮਾੜਾ ਬੋਲਦੀ ਆ, ਮੈਂ ਕਿਵੇਂ ਜਰਾਂ? ਇਹਦੇ ਕਰਕੇ ਮੇਰੀ ਮਾਂ ਜਾਵੜੀ।
ਤੁਹਾਨੂੰ ਟਾਈਮ ਦਿੰਦਾ ਨਹੀਂਗਾ?
ਨਹੀਂ ਜੀ, ਰਾਤ ਨੂੰ 9 ਵਜੇ ਆ ਜਾਂਦੇ ਆ, ਚੁੱਪ ਕਰਕੇ ਪੈ ਜਾਂਦੇ ਆ, ਮੈਨੂੰ ਟਾਈਮ ਵੀ ਨਹੀਂ ਦਿੰਦਾ। ਨਾ ਇਹ ਪਿਆਰ ਦੀਆਂ ਕੋਈ ਚਾਰ ਗੱਲਾਂ ਕਰਦੇ ਆ, ਠੀਕ ਨਾ? ਬਾਹਰ ਹੀ ਮੂੰਹ ਮਾਰੀ ਜਾਂਦੇ ਰਹਿੰਦੇ ਆ, ਘਰੇ ਆ ਕੇ ਇਹਨਾਂ ਦੀ ਬੋਲਤੀ ਬੰਦ ਹੋ ਜਾਂਦੀ, ਚੁੱਪ ਕਰਕੇ ਸੌ ਜਾਂਦੇ ਆ। ਸਵੇਰ ਉੱਠ ਕੇ ਤਿਆਰ ਹੋ ਕੇ ਫਰੈਸ਼ ਹੋ ਕੇ ਕੰਮ ਤੇ ਚਲੇ ਜਾਂਦੇ ਆ। ਮੇਰੀ ਇਹੀ ਜ਼ਿੰਦਗੀ ਆ। ਮੈਂ ਨਹੀਂ ਰਹਿ ਸਕਦੀ ਇਹਨਾਂ ਨਾਲ, ਨਾ ਮੇਰੀ ਇਹਨਾਂ ਨਾਲ ਕੋਈ ਲਾਈਫ ਬਣ ਸਕੇ। ਮੈਂ ਤਾਂ ਨਹੀਂ ਰਹਿਣਾ ਹੈਗਾ।
ਉਹ ਕਹਿੰਦਾ ਵੀ ਮੈਨੂੰ ਟਾਈਮ ਨਹੀਂ ਦਿੰਦੀ ਗੀ।
ਟਾਈਮ ਬਈ ਮੈਂ ਥੱਕਿਆ ਆ ਰਿਹਾ ਹੁੰਨਾ, ਮੈਂ ਕੰਮ ਵੀ ਕੰਮ ਤੋਂ ਆਉਣਾ।
ਕਿੰਨਾ ਕੁ ਕਿੰਨਾ ਕਲੇਸ਼ ਕਰਦੀ ਘਰੇ ਜੀ?
ਕਲੇਸ਼ ਤਾਂ ਹੀ ਕਲੇਸ਼ ਬਹੁਤ ਕਰਦੀ। ਮੈਂ ਇਹਨੂੰ ਕਹਿਣਾ ਪੁੱਤ ਵੀ ਚੱਲ ਉਹਦੇ ਤੋਂ ਗੱਲਾਂ ਚਾਰ ਨਹੀਂ ਹੁੰਦੀਆਂ, ਤੂੰ ਮੇਰੇ ਕੋਲੇ ਬਹਿ ਕੇ ਕਰ ਲਿਆ ਕਰ।
ਜਿਹੜੀਆਂ ਗੱਲਾਂ ਮੈਂ ਇਹਨਾਂ ਨਾਲ ਕਰਨੀਆਂ ਤੇ ਇਹਦੇ ਨਾਲ ਤਾਂ ਨਹੀਂ ਮੈਂ ਕਰ ਸਕਦੀ, ਇਹ ਤਾਂ ਆਪ ਉਹੋ ਜਿਹਾ ਚੋਰਾ ਕੰਜਰ।
ਉਹ ਤਾਂ ਤੁਹਾਨੂੰ ਗਲਤ ਬੋਲਦੀ ਹੈ, ਤੁਸੀਂ ਗਲਤ ਨਿਗਾਹ ਨਾਲ ਝਾਕਦੇ ਹੋ।
ਨਹੀਂ, ਮੈਂ ਗਲਤ ਨਹੀਂਗਾ। ਮੈਂ ਹੁਣ ਇਕੱਲੀ ਬੁੜੀ ਆ ਘਰ 'ਚ, ਤੇ ਮੈਂ ਇਹਨੂੰ ਕਹਿਣਾ, ਮੈਂ ਬੈਠਾ ਹੁੰਨਾ ਸਾਡੇ ਉੱਥੇ ਬਰਾਂਡਾ ਜਿਹਾ, ਉੱਥੇ ਬੈਠਾ ਹੁੰਨਾ, ਇਹਨੂੰ ਕਹਿਣਾ, ਪੁੱਤ ਇੱਥੇ ਆ ਕੇ ਬਹਿ ਜਾ, ਚੱਲ 4 ਮਿੰਟ ਮੇਰੇ ਨਾਲ ਗੱਲਾਂ ਕਰ ਲਾ। ਮੇਰੇ ਨਾਲ ਕਿਹੜਾ ਗੱਲਾਂ ਕਰਦੀ ਐ ਇਹ, ਇਹਦੇ ਨਾਲ ਲੜੀ ਜਾਂਦੀ ਰਹਿੰਦੀ ਐ।
ਮੈਂ ਛੋਟੀ ਉਮਰੇ ਵਿਆਹ ਕਰਾਇਆ ਸੀ, ਘਰ 'ਚ ਸੁੱਖ ਸ਼ਾਂਤੀ ਹੋ ਗਈ। ਮੇਰੀ ਮਾਤਾ ਚਲੀ ਗਈ ਸੀ ਨਾ ਇਹਦੇ ਆਂਦੇ ਸਾਰ, ਠੀਕ ਆ, ਮਾਤਾ ਬਿਮਾਰ ਰਹਿੰਦੀ ਸੀਗੀ।
ਕੱਲੇ ਕੱਲੇ ਹੋ?
ਕੱਲੇ ਕੱਲੇ ਆ ਬਈ, ਕੱਲੇ ਕੱਲੇ ਨੇ ਤਾਂ ਜਲੂਸ ਕਢਾਤਾ, ਮਾਰਤਾ ਮੈਨੂੰ ਤਾਂ।
ਜਲੂਸ ਤਾਂ ਇਹਨਾਂ ਨੇ ਮੇਰਾ ਕਢਾਤਾ, ਚੰਗੀ ਤਰ੍ਹਾਂ ਜਲੂਸ ਕਢਾਤਾ।
ਜਿਉਂਦੇ ਨੇ ਮਾਰ।
ਆਪ ਪੱਤਰਕਾਰਾਂ ਦੇ ਸਾਹਮਣੇ ਲੈ ਆਏ ਆ, ਆਪਦੇ ਪਰਦੇ ਲੁਕਾਉਂਦੇ ਆ ਤੇ ਮੇਰੇ ਦੱਸਦੇ ਆ। ਇਹ ਬਹੁਤ ਗਲਤ ਆ ਇਹ ਦੋਨੇ ਜਾਣੇ ਪਿਓ ਪੁੱਤ।
ਉਹ ਤਾਂ ਕਹਿੰਦੇ ਬਹੁਤ ਗਲਤ ਹੈ ਜੀ, ਪਰਦੇ ਪਾਉਂਦੇ ਤੁਸੀਂ ਗੱਲਾਂ ਤੇ।
ਹੁਣ ਅਸੀਂ ਤਾਂ ਨਹੀਂ, ਇੱਕ ਨੂੰ ਤਾਂ ਬੁਲਾਇਆ ਵੀ ਕੱਲ ਨੂੰ ਇਹ ਇੱਥੋਂ ਤੁਰ ਜਾਂਦੀ, ਕੱਲ ਨੂੰ ਕਿਤੇ ਹੋਰ ਪਾਸੇ ਜਾ ਵੜਦੀ ਜਾਂ ਮਰ ਜਾਂਦੀ ਜਾਂ ਖੱਪ ਜਾਂਦੀ ਜਾਂ ਕੋਈ ਗਲਤੀ ਕਰ ਬਹਿੰਦੀ।
ਹਾਂਜੀ,
ਅਸੀਂ ਤਾਂ ਹੁਣ ਇਹਦੀਆਂ ਮਿੰਨਤਾਂ ਕਰੀ ਜਾਂਦੇ ਹਾਂ, ਅਸੀਂ ਪੈਰੀ ਹੱਥ ਲਾਈ ਜਾਂਦੇ ਹਾਂ ਇਹਦੇ ਵੀ ਪੁੱਤ ਤੂੰ ਰਹਿ ਪਾ ਸਾਡੇ, ਤੂੰ ਹੀ ਔਰਤ ਹੈ ਇੱਕ ਘਰ 'ਚ, ਸਾਡਾ ਤਾਂ ਘਰ ਹੀ ਸੁੰਨਾ ਹੋ ਜੂ, ਅਸੀਂ ਤਾਂ ਬਰਬਾਦ ਹੋ ਜਾਂਗੇ ਜੇ ਉੱਠ ਗਈ ਤਾਂ। ਇਹਨੂੰ ਆਹ ਹੀ ਇਹਨੂੰ ਚੱਕਰ ਆ ਵੀ ਇਹ ਮੇਰੀਆਂ ਮਿੰਨਤਾਂ ਕਰਦੇ ਆ।
ਨਹੀਂ, ਕਿੰਨੀਆਂ ਕੁ ਮਿੰਨਤਾਂ ਕਰਦੇ ਆ?
ਕੋਈ ਮਿਹਨਤਾਂ ਨਹੀਂ ਕਰਦੇ ਇਹ, ਠੀਕ ਆ ਨਾ?
ਫਿਰ ਤੁਸੀਂ ਰਹਿਣਾ ਨਹੀਂਗਾ?
ਨਹੀਂ, ਮੈਂ ਨਹੀਂ ਰਹਿਣਾ ਹੈਗਾ ਇਹਨਾਂ ਦੇ।
ਨਹੀਂ ਪੁੱਤ ਗੋਪੀ, ਨਹੀਂ ਜਾਣਾ।
ਨਹੀਂ, ਨਹੀਂ, ਨਹੀਂ ਰਹਿਣਾ ਹੈਗਾ, ਨਹੀਂ।
ਨਹੀਂ ਗੋਪੀ, ਨਹੀਂ ਜਾਣਾ, ਮੈਂ ਤੈਨੂੰ ਦੱਸਤਾ ਗੋਪੀ।
ਨਹੀਂ ਨਹੀਂ ਪੁੱਤ ਨਹੀਂ।
ਵੇਖੋ, ਮਨਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਿਹੜੀ ਨੂੰਹ ਹੈ ਉਹ ਮੰਨ ਨਹੀਂ ਰਹੀਗੀ। ਉਹ ਕਹਿੰਦੀ ਮੈਂ ਅੱਜ ਬੱਸ ਚੜ੍ਹ ਕੇ ਪੇਕੇ ਜਾਣਾ ਹੀ ਜਾਣਾਗਾ। ਆਖਰਕਾਰ ਮਿੰਨਤਾਂ ਵੀ ਕਰਦੇ ਆ, ਪਰ ਘਰ ਵਸਾਉਣ ਦੀ ਨੂੰਹ ਦੀ ਇਰਾਦੇ ਨਹੀਂ ਹੈਗੇਗੇ। ਬਹੁਤ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਆ, ਇਦਾਂ ਦੇ ਮੈਸੇਜ ਜਿਨ੍ਹਾਂ ਕਰਕੇ ਲੋਕਾਂ ਦੇ ਘਰ ਖਰਾਬ ਹੋ ਰਹੇ ਆ। ਇਸੇ ਤਰ੍ਹਾਂ ਤੁਸੀਂ ਬਣੇ ਰਹੋ ਰਮਨ ਸੋਢੀ ਨਾਲ।